ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ, ਮੇਰੀ YouTube family. ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਅੱਜ ਅਸੀਂ ਗਏ ਪੀਰ ਨਿਗਾਹੇ ਬਾਬਾ ਜੀ ਦੇ ਮੱਥਾ ਟੇਕਣ। ਸਾਰਿਆਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ, ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਹਾਂਜੀ, ਅੱਜ ਤੁਹਾਨੂੰ ਸਾਰਾ ਪੀਰ ਨਿਗਾਹੇ ਦਾ ਜਿਹੜੇ ਦਰਸ਼ਨ ਕੀਤੇ ਅਸੀਂ ਤੇ ਉਹ ਤੁਹਾਡੇ ਨਾਲ ਸਾਂਝੇ ਕਰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਇੱਥੇ ਰਸਤੇ 'ਚ ਗੇਟ ਐਂਟਰ ਕਰਕੇ, ਵੱਡਾ ਮੇਨ ਗੇਟ, ਤੇ ਅਸੀਂ ਬਾਜ਼ਾਰ ਵੱਲ ਨੂੰ ਜਾ ਕੇ, ਬਾਜ਼ਾਰ ਵਿੱਚ ਦੀ ਲੰਘਣਾ ਪੈਂਦਾ, ਬਾਜ਼ਾਰ ਵਿੱਚ ਦੀ ਲੰਘ ਕੇ ਉਸ ਤੋਂ ਬਾਅਦ ਅਸੀਂ ਗਏ ਬਾਬਾ ਜੀ ਦੇ ਮੱਥਾ ਟੇਕਣ। ਤੇ ਇੱਥੇ ਸੇਲ ਵੀ ਲੱਗੀ ਪਈ ਸੀ, 100 ਰੁਪਏ ਤੇ 150 ਰੁਪਏ ਵਾਲੀ ਬੀਬੀਆਂ ਦੀਆਂ ਚੱਪਲਾਂ, ਮੇਰੇ ਵੀਰਾਂ ਦੀਆਂ ਚੱਪਲਾਂ ਜਿਵੇਂ, ਠੀਕ ਹੈ। ਤੇ ਬਹੁਤ ਸਸਤੀ ਸੇਲ ਸੀਗੀ ਤੇ ਵਧੀਆ ਚੱਪਲ ਵੈਸੇ 100, 150 ਵਾਲੀ ਬਹੁਤ ਵਧੀਆ ਸੀਗੀ। ਅਸੀਂ ਵੀ ਦੋ ਜੋੜੇ ਲੈ ਕੇ ਆਏ ਹਾਂ। ਤੇ ਬਾਕੀ ਅੱਗੇ ਆਪਾਂ ਚੱਲੇ ਆਂ ਜੀ ਬਾਬਾ ਜੀ ਦੇ ਮੱਥਾ ਟੇਕਣ। ਐਂਟਰ ਹੋ ਗਏ ਆਂ ਬਾਬਾ ਜੀ ਦੇ ਗੇਟ 'ਚ। ਹੁਣ ਚਲੋ ਜੀ ਮੱਥਾ ਟੇਕਦੇ ਆਂ। ਹਾਂਜੀ, ਬਾਬਾ ਜੀ ਦੇ ਮੱਥਾ ਟੇਕਣ ਲੱਗੇ ਆਂ ਹੁਣ। ਲਾਈਨ 'ਚ ਲੱਗੇ ਹੋਏ ਆ ਬਾਬਾ ਜੀ ਦੇ ਮੱਥਾ ਟੇਕਣ ਲਈ। ਤੇ ਅੰਦਰੋਂ ਨਾ ਵੀਡੀਓਗ੍ਰਾਫੀ ਕਰਨ ਦੀ ਮਨਾਹੀ ਸੀਗੀ ਤੇ ਅੰਦਰੋਂ ਕੋਈ ਵੀ ਸ਼ਾਟ ਨਹੀਂ ਲਿਆ ਗਾ। ਤੇ ਮੱਥਾ ਟੇਕ ਕੇ ਅਸੀਂ ਬਾਹਰ ਆ ਗਏ ਹਾਂ, ਜੋਤਾਂ 'ਚ ਤੇਲ ਪਾਉਣ ਲੱਗੇ ਹਾਂ। ਇੱਥੇ ਵੈਸੇ ਨਹੀਂ ਕੋਈ ਰੋਕ ਟੋਕ ਸੀਗੀ ਤੇ ਜੋਤਾਂ 'ਚ ਤੇਲ ਪਾਇਆ। ਤੇ ਉਸ ਤੋਂ ਬਾਅਦ ਗਏ ਇੱਧਰ ਬਾਬਾ ਖਵਾਜਾ ਜੀ ਦੇ ਮੱਥਾ ਟੇਕਣ। ਤਲਾਅ ਤੇ ਹੱਥ ਮੂੰਹ ਧੋਤਾ ਤੇ ਉਸ ਤੋਂ ਬਾਅਦ ਬਾਬਾ ਖਵਾਜਾ ਜੀ ਦੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਹੈਗਾ ਜੀ ਬਾਬਾ ਜੀ ਦਾ ਲੰਗਰ ਹਾਲ, ਬਹੁਤ ਵੱਡਾ ਲੰਗਰ ਹਾਲ ਬਣਾਇਆ। ਤੇ ਉਸ ਤੋਂ ਬਾਅਦ ਗਏ ਅਸੀਂ ਬਾਬਾ ਜੀ ਖੇਤਰਪਾਲ ਦੇ ਮੱਥਾ ਟੇਕਣ। ਇੱਥੇ ਵੀ ਜੋਤਾਂ 'ਚ ਤੇਲ ਪਾਉਣਾ ਸੀਗਾ। ਤੇ ਇਸ ਤੋਂ ਬਾਅਦ ਇੱਧਰ ਮਾਤਾ ਦੇ ਮੱਥਾ ਟੇਕਿਆ।
ਇੱਥੇ ਲੱਗੀ ਪਈ ਸੀ ਛਬੀਲ ਤੇ ਛਬੀਲ ਤੋਂ ਠੰਡਾ ਠੰਡਾ ਪਾਣੀ ਪੀਤਾ। ਗਰਮੀ ਬਹੁਤ ਸੀਗੀ। ਇਸ ਤੋਂ ਬਾਅਦ ਜੀ ਅਸੀਂ ਮੱਥਾ ਟੇਕ ਕੇ ਬਾਹਰ ਨਿਕਲੇ ਤੇ ਵੈਸੇ ਸੰਗਤ ਬਹੁਤ ਸੀਗੀ, ਗਰਮੀ ਜਿਵੇਂ ਜ਼ਿਆਦਾ ਸੀਗੀ ਤੇ ਸੰਗਤ ਵੀ ਬਹੁਤ ਜ਼ਿਆਦਾ ਦਰਸ਼ਨਾਂ ਲਈ ਆਈ ਹੋਈ ਸੀਗੀ। ਇਸ ਤੋਂ ਬਾਅਦ ਗਏ ਅਸੀਂ ਜੀ ਲੰਗਰ ਹਾਲ ਵਿੱਚ। ਲੰਗਰ ਹਾਲ ਵਿੱਚ ਚੌਲ ਤੇ ਦਾਲ ਲੰਗਰ ਦੇ ਵਿੱਚ ਬਣਾਈ ਹੋਈ ਸੀਗੀ ਤੇ ਲੰਗਰ ਛਕਿਆ। ਲੰਗਰ ਛਕਿਆ ਤੇ ਚਾਹ ਚੂਹ ਪੀਤੀ ਨਾਲ। ਉਸ ਤੋਂ ਬਾਅਦ ਮੈਂ ਸੋਚਿਆ 10 ਮਿੰਟ ਸੇਵਾ ਵੀ ਕਰਾ ਦਈਏ ਤੇ ਲੰਗਰ ਛਕਣ ਤੋਂ ਬਾਅਦ ਤੇ 10 ਮਿੰਟ ਸੇਵਾ ਵੀ ਕਰਾਈ। ਚਲੋ ਜੀ, ਹੁਣ 10 ਮਿੰਟ ਭਾਂਡਿਆਂ ਦੀ ਸਾਰੀ ਸੰਗਤ ਸੇਵਾ ਕਰਦੀ ਪਈ ਸੀ। ਚਲੋ ਮੈਂ ਵੀ ਸੋਚਿਆ 10 ਮਿੰਟ ਭਾਂਡਿਆਂ ਦੀ ਸੇਵਾ ਕਰਾ ਦਈਏ ਤੇ ਭਾਂਡਿਆਂ ਦੀ ਸੇਵਾ ਕੀਤੀ 10 ਮਿੰਟ। ਤੇ ਉਸ ਤੋਂ ਬਾਅਦ ਅਸੀਂ ਸੇਵਾ ਕਰਕੇ ਇਹਨਾਂ ਨੇ ਵੀ ਬਾਬਾ ਜੀ ਦੇ ਲੰਗਰ ਹਾਲ ਵਿੱਚ ਪੋਚਾ ਲਗਾਇਆ।